ਬਹੁਤ ਹੀ ਸਤਿਕਾਰਯੋਗ ਵੱਖ-ਵੱਖ ਜਥੇਬੰਦੀਆਂ ਦੇ ਬੇਰੁਜ਼ਗਾਰ ਸਾਥੀਓ, ਆਪ ਸਭ ਨੂੰ ਪਤਾ ਹੈ ਕਿ 2 November ਨੂੰ ਆਪਾਂ ਸਾਰੇ Berujgar Sanjha ਮੋਰਚਾ ਦੇ ਬੈਨਰ ਹੇਠ ਸ਼੍ਰੀ ਤਰਨਤਾਰਨ ਸਾਹਿਬ ਵਿਖੇ ਰੋਸ ਮੁਜ਼ਾਹਰਾ ਜਾਂ ਰੋਸ ਰੈਲੀ ਕਹਿ ਲਓ ਜਾਂ ਧਰਨਾ ਕਹਿ ਲਓ, ਇਹ ਆਪਾਂ ਪ੍ਰੋਗਰਾਮ ਜਿਹੜਾ ਗਾ ਉਹ ਪਿਛਲੇ ਦਿਨਾਂ ਦੇ ਵਿੱਚ ਰੱਖਿਆ ਹੋਇਆ ਹੈ। ਤਾਂ ਸਾਥੀਓ, ਤੁਸੀਂ ਦੇਖ ਰਹੇ ਹੋ ਕਿ ਇੱਕ ਤੋਂ ਬਾਅਦ ਇੱਕ, ਇੱਕ ਤੋਂ ਬਾਅਦ ਇੱਕ ਮੀਟਿੰਗਾਂ ਕੈਂਸਲ ਹੁੰਦੀਆਂ ਰਹੀਆਂ ਨੇ। ਮੁੱਖ ਮੰਤਰੀ ਸਾਹਿਬ ਦੀ ਲੁਧਿਆਣੇ ਵਾਲੀ ਮੀਟਿੰਗ ਜਿਮਨੀ ਚੋਣ ਵਾਲੀ, ਉਹ ਵੀ ਵਾਰ-ਵਾਰ ਅੱਗੇ ਪੈ ਕੇ ਬਿਲਕੁਲ ਰੱਦ ਹੀ ਹੋ ਗਈ। ਉਸ ਤੋਂ ਬਾਅਦ 15 ਅਗਸਤ ਦੇ ਵਿੱਚੋਂ ਜੋ ਫਰੀਦਕੋਟ ਤੋਂ ਟੈਂਕੀ ਉੱਪਰ ਜੋ ਆਪਾਂ ਨੂੰ ਸੰਘਰਸ਼ ਦੌਰਾਨ ਮੀਟਿੰਗ ਮਿਲੀ ਸੀ, ਉਹ ਵੀ ਅੱਗੇ ਪੈ ਕੇ ਜਿਹੜੀ ਆ ਹੁਣ ਪੂਰੀ ਤਰ੍ਹਾਂ ਰੱਦ ਹੀ ਸਮਝੋ ਉਹਨੂੰ, ਉਹਦਾ ਕੋਈ ਨਾਮੋ ਨਿਸ਼ਾਨ ਨਹੀਂ ਹੈਗਾ। ਪਹਿਲਾਂ ਕਿਹਾ ਜਾਂਦਾ ਸੀ ਕਿ ਅੱਗੇ ਪਾਤੀ, ਲੇਕਿਨ ਹੁਣ ਕੁਝ ਨਹੀਂ ਦਿਸਦਾ ਹੈਗਾ। ਸੋ ਇਸ ਤਰੀਕੇ ਨਾਲ ਤੁਸੀਂ ਸਾਰੇ ਦੇਖ ਰਹੇ ਹੋ ਕਿ ਕਿਸ ਤਰ੍ਹਾਂ ਨਵੀਂ ਭਰਤੀ ਤੋਂ ਟਾਲਾ ਵੱਟਿਆ ਜਾ ਰਿਹਾ ਹੈਗਾ ਔਰ ਪੁਰਾਣੀਆਂ ਭਰਤੀਆਂ ਜਿਹੜੀਆਂ ਉਹ ਜਿਉਂ ਦੀ ਤਿਉਂ ਜਿਹੜੀਆਂ ਉਹ ਲਟਕ ਰਹੀਆਂ ਨੇ। ਜਿਵੇਂ ਕਿ 343 ਲੈਕਚਰਾਰ ਭਰਤੀ ਹੈ। ਮਾਨਯੋਗ ਸਿੱਖਿਆ ਮੰਤਰੀ ਜੀ ਨੇ ਕਿਹਾ ਸੀ ਕਿ ਇਸ ਭਰਤੀ ਨੂੰ ਦੁੱਗਣਾ ਕਰਕੇ ਕੱਢਾਂਗੇ ਔਰ ਸੋਸ਼ਲ ਸਟੱਡੀ ਨੂੰ ਕੰਸੀਡਰ ਕਰਕੇ ਕੱਢਾਂਗੇ, ਲੇਕਿਨ ਕੱਢਣਗੇ ਕਦੋਂ, ਜਦੋਂ ਇਹਨਾਂ ਦੀ ਸਰਕਾਰ ਚਲੀ ਗਈ। ਹਾਲਾਂਕਿ ਪਿਛਲੀਆਂ ਭਰਤੀਆਂ ਕੁਝ ਇਸ ਕਰਕੇ ਨਹੀਂ ਇਹਨਾਂ ਨੇ ਕੀਤੀਆਂ ਕਿਉਂਕਿ ਇਹਨਾਂ ਨੇ ਨਹੀਂ ਕੱਢੀਆਂ, ਪਿਛਲੀ ਸਰਕਾਰ ਨੇ ਕੱਢੀਆਂ ਨੇ। ਪਰ ਜੋ ਚਾਲੇ ਇਹਨਾਂ ਦੇ ਨੇ, ਜਿੰਨਾ ਸਮਾਂ ਇਹਨਾਂ ਨੇ ਬਰਬਾਦ ਕੀਤਾ ਹੈ, 3.5 ਸਾਲ, ਲਗਭਗ 4 ਸਾਲ ਹੋਣ ਵਾਲੇ ਹੈ। ਜੇਕਰ ਇਹ ਹੁਣ ਕੋਈ ਭਰਤੀ ਦਿੰਦੇ ਵੀ ਨੇ, ਅਸੀਂ ਚੈਲੰਜ ਕਰਦੇ ਹਾਂ, ਜੇ 11 1158 ਇਹ ਦੁਬਾਰੇ ਪੂਰੀ ਕਰਨ ਲੱਗ ਜਾਣ ਸਾਰੇ ਰੂਲ ਰੈਗੂਲੇਸ਼ਨ ਨੂੰ ਫੋਲੋ ਕਰਕੇ, ਤਾਂ ਉਹ ਭਰਤੀ ਇਹ ਸਰਕਾਰ ਨਹੀਂ ਪੂਰੀ ਕਰ ਸਕਦੀ, ਉਹ ਗਾਹਾਂ ਵਾਲੀ ਸਰਕਾਰ 'ਚ ਪੂਰੀ ਹੋਊਗੀ। ਇਹ ਜਿਹੜਾ ਰਵੱਈਆ ਇਹਨਾਂ ਦਾ, ਜੇ ਗਾਹਾਂ ਵਾਲਿਆਂ ਨੇ ਵੀ ਉਹੀ ਰਵੱਈਆ ਰੱਖਿਆ ਤਾਂ ਫਿਰ ਉਹ ਭਰਤੀ ਪੂਰੀ ਜਿਹੜੀ ਆ ਉਹ ਨਹੀਂ ਹੁੰਦੀ ਹੈਗੀ। ਸੋ ਇਸੇ ਤਰ੍ਹਾਂ ਹੀ ਸਾਰੀਆਂ ਭਰਤੀਆਂ ਦਾ ਹਾਲ ਹੈ। ਮਾਸਟਰ ਕਾਡਰ ਦੀ ਪਿਛਲੇ 3.5 ਸਾਲਾਂ 'ਚ ਇੱਕ ਵੀ ਭਰਤੀ ਨਹੀਂ ਆਈ ਹੈਗੀ। 646 PTI ਦੀ ਭਰਤੀ ਉਹ ਹਾਲੇ ਤੱਕ ਕੋਰਟ ਕਚਹਿਰੀ ਲਮਕ ਰਹੀ ਹੈ। 645 ਅਸਿਸਟੈਂਟ ਪ੍ਰੋਫੈਸਰ ਜੋ ਕਾਲਜਾਂ ਦੇ ਵਿੱਚ ਰੱਖਣੇ ਸੀਗੇ, ਉਹਨਾਂ ਨੂੰ ਉਮਰ ਹੱਦ ਛੋਟ ਦੇ ਦਿੱਤੀ ਸੀ। ਉਹਨਾਂ ਦੀ ਸਾਰੀਆਂ ਕੈਟਾਗਰੀਆਂ ਦੀ 45 ਸਾਲ ਉਮਰ ਹੱਦ ਕਰਤੀ ਸੀ। ਲੇਕਿਨ 45 ਸਾਲ ਉਮਰ ਹੱਦ ਨੂੰ ਕੀ ਕਰਨਗੇ ਉਹ? ਉਹਨਾਂ ਦੀ ਭਰਤੀ ਦਾ ਇਸ਼ਤਿਹਾਰ ਹੀ ਨਹੀਂ ਜਾਰੀ ਕੀਤਾ। ਔਰ ਜਿਨ੍ਹਾਂ ਵਾਸਤੇ 45 ਸਾਲ ਕੀਤੀ ਸੀਗੀ, ਉਹ ਛੂਟ ਦਿੱਤੀ ਸੀਗੀ, ਹੁਣ ਉਹ ਛੂਟ ਵਾਲੇ ਵੀ ਉਸ ਤੋਂ ਬਾਹਰ ਹੋ ਗਏ। ਕੀ ਫਾਇਦਾ ਹੋਇਆ ਉਹਨਾਂ ਨੂੰ ਜਿਨ੍ਹਾਂ ਦੀ ਮੰਗ ਸੀਗੀ, ਜਦੋਂ ਸਮੇਂ ਸਿਰ ਨਾਲ ਪੋਸਟਾਂ ਹੀ ਨਹੀਂ ਦੇਣੀਆਂ ਹੈਗੀਆਂ? ਤਾਂ ਇਸੇ ਤਰ੍ਹਾਂ ART AND CRAFT 250 ਦਾ ਪਿਛਲੇ 3.5 ਸਾਲਾਂ 'ਚ ਇਹਨਾਂ ਨੇ ਪੇਪਰ ਨਹੀਂ ਲਿਆ ਹਜੇ ਤੱਕ। ਤਾਂ ਤਮਾਮ ਮਸਲਿਆਂ ਤੋਂ ਦੇਖ ਕੇ ਲੱਗਦਾ ਹੈ ਕਿ ਇਹਨਾਂ ਦਾ ਸਿੱਖਿਆ ਨਾਲ ਕੋਈ ਸੰਬੰਧ ਹੀ ਨਹੀਂ ਹੈਗਾ। ਜਿਹੜਾ ਇਹ ਕਹਿ ਕੇ ਆਏ ਸੀ ਕਿ ਸਿਹਤ ਤੇ ਸਿੱਖਿਆ ਦੇ ਵਿੱਚ ਸੁਧਾਰ ਕਰਾਂਗੇ, ਉਹ ਇਹਨਾਂ ਦੇ ਜਿਹੜੇ ਹੈ ਦਾਅਵੇ, ਉਹਨਾਂ ਦੀ ਪੋਲ ਖੁੱਲ੍ਹਦੀ ਨਜ਼ਰ ਆ ਰਹੀ ਹੈ। ਤਾਂ ਜਿੱਥੇ 250 ਭਰਤੀ ਪੂਰੀ ਨਹੀਂ ਕੀਤੀ, ਉੱਥੇ ਬੜੀ ਨਾਇਨਸਾਫੀ ਕੀਤੀ ਹੈ ਜਿਹੜੇ 23 ਤੇ 24 'ਚ TET pass ਕਰ ਗਏ ਉਹਨਾਂ ਨਾਲ, ਕਿਉਂਕਿ ਉਹਨਾਂ ਵਾਸਤੇ ਇਹਨਾਂ ਨੇ ਕੋਈ ਪੋਸਟ ਹੀ ਨਹੀਂ ਛੱਡੀ ਹੈਗੀ। ਲਗਭਗ ਬਹੁਤ ਥੋੜ੍ਹੀਆਂ ਪੋਸਟਾਂ ਛੱਡੀਆਂ ਹੋਣਗੀਆਂ। ਵੱਡੀ ਗਿਣਤੀ ਦੇ ਵਿੱਚ ਸੈਕੰਡਰੀ ਕਾਡਰ ਦੇ ਵਿੱਚ ਲਗਭਗ 1500 1600 ਪੋਸਟ ਜਿਹੜੀ ਆ ਉਹ ਸਪੈਸ਼ਲ ਟ੍ਰੇਨਰ ਦੇ ਵਿੱਚ ਕਨਵਰਟ ਕਰ ਦਿੱਤੀ, ਸਪੈਸ਼ਲ ਐਜੂਕੇਸ਼ਨ ਟੀਚਰਾਂ ਨੂੰ ਦੇ ਦਿੱਤੀ, ਜਾਂ ਆਪਾਂ ਸਿੱਧੇ ਰੂਪ 'ਚ ਕਹੀਏ ਕਿ ਇਹਨਾਂ ਦੇ ਹਿੱਸੇ ਦਾ ਰੁਜ਼ਗਾਰ ਉਹਨਾਂ ਨੂੰ ਦੇਤਾ, ਇੱਕ ART AND CRAFT ਤੇ ਦੂਜਾ ਵੋਕੇਸ਼ਨਲ ਟੀਚਰ। ਤਾਂ ਇੱਥੋਂ ਸਾਫ਼ ਜ਼ਾਹਿਰ ਹੁੰਦਾ ਹੈ ਕਿ ਨਵਾਂ ਰੁਜ਼ਗਾਰ ਕੋਈ ਨਹੀਂ ਸਿਰਜਿਆ, ਇੱਕ ਦਾ ਹੱਕ ਦੂਜੇ ਨੂੰ ਦੇਤਾ। ਇਹ ਇੱਕ ਤਰੀਕੇ ਨਾਲ ਕੱਟ ਕਲੇਸ਼ ਵਾਲੀ ਗੱਲ ਕੀਤੀ ਹੈ। ਉਸੇ ਤਰ੍ਹਾਂ ਹੀ ਜੇ ਆਪਾਂ ਮਾਸਟਰ ਕਾਡਰ ਦੀ ਗੱਲ ਕਰੀਏ, ਉਹੀ ਹਾਲ ਸੇਮ ਸੋਸ਼ਲ ਸਟੱਡੀ ਦਾ ਹੁੰਦਾ ਹੈ। ਮੈਂ ਹੁਣ ਜ਼ਿਆਦਾ ਡਿਟੇਲ 'ਚ ਨਾ ਜਾਵਾਂ, ਵੀਡੀਓ ਕਾਫੀ ਲੰਮੀ ਹੋ ਜੂਗੀ। ਸੋਸ਼ਲ ਸਟੱਡੀ ਦੀ ਪੋਸਟ ਵੀ ਹੈ ਕਿਸੇ ਹੋਰ ਵਿਸ਼ੇ ਨੂੰ ਦੇ ਦਿੱਤੀ ਜਾਂਦੀ ਹੈ ਕਿ ਲਓ ਜੀ, ਤੁਸੀਂ ਆਹ ਵਿਸ਼ਾ ਵੀ ਪੜ੍ਹਾ ਲਓ, ਲੈਂਗੁਏਜ ਵੀ ਪੜ੍ਹਾ ਲਓ, ਸੋਸ਼ਲ ਸਟੱਡੀ ਵੀ ਪੜ੍ਹਾ ਲਓ। ਸੋ ਇਹ ਬਹੁਤ ਗਲਤ ਤਰੀਕੇ ਦੀਆਂ ਤਿਕੜਮ ਲਾ ਰਹੇ ਨੇ, ਕਿਵੇਂ ਬੁੱਤਾ ਸਾਰਿਆ ਜਾ ਰਿਹਾ, ਬਸ ਇੱਧਰੋਂ ਉੱਧਰੋਂ ਲਿਪਾ ਪੋਚੀ ਕੀਤੀ ਜਾ ਰਹੀ ਹੈ। ਔਰ ਸਿਹਤ ਦੇ ਮਾਮਲੇ 'ਚ ਤਾਂ ਤੁਸੀਂ ਬਸ ਪੁੱਛੋ ਹੀ ਨਾ, ਉਹ ਤੁਹਾਨੂੰ ਸਾਰਿਆਂ ਨੂੰ ਪਤਾ ਗਾ। ਪਿਛਲੇ ਦਿਨਾਂ ਦੇ ਵਿੱਚ ਸਾਡੇ ਹੋਣਹਾਰ ਗਾਇਕ ਰਾਜੀਵ ਜਵੰਦਾ ਜੀ, ਉਹਨਾਂ ਦਾ ਕੀ ਹਾਲ ਹੋਇਆ, ਜਾਂ ਸਿੱਖਿਆ ਮੰਤਰੀ ਨੂੰ ਇੱਕ ਪ੍ਰਾਈਵੇਟ ਹਸਪਤਾਲ ਮੂਹਰੇ ਆਪਾਂ ਉਹਨੂੰ ਪਿੱਟਦਾ ਦੇਖਿਆ ਕਿ ਸਾਡੇ ਮਰੀਜ਼ ਦੀ ਦੇਖ ਰੇਖ ਨਹੀਂ ਕੀਤੀ ਗਈ। ਲੇਕਿਨ ਇਹ ਸਾਰੀਆਂ ਚੀਜ਼ਾਂ ਉਪਜਦੀਆਂ ਕਿੱਥੋਂ ਨੇ? ਜਦੋਂ ਸਰਕਾਰ ਆਪ ਹੀ ਆਪਦੇ ਵਿਭਾਗਾਂ ਦਾ ਗਲ ਵੱਢਣ ਲੱਗ ਜਾਂਦੀ ਹੈ, ਮਹਿਕਮਿਆਂ ਨੂੰ ਨਿੱਜੀਕਰਨ ਦੇ ਖੂਹ 'ਚ ਸਿੱਟਦੀ ਹੈ, ਫਿਰ ਉਦੋਂ ਇਹ ਚੀਜ਼ਾਂ ਉਪਜਦੀਆਂ ਨੇ ਅਤੇ ਜਿਹੜਾ ਪ੍ਰਾਈਵੇਟੇਸ਼ਨ ਦਾ ਦੈਂਤ ਹੈ, ਇਹ ਸਰਕਾਰ ਦੇ ਸਿਰ 'ਤੇ ਚੜ੍ਹ ਜਾਂਦਾ ਵੀ ਆ ਜਾਓ, ਕਰ ਲਓ, ਕੀ ਕਰੋਗੇ। ਸੋ ਇਹ ਆਪਦੀ ਦਾੜ੍ਹੀ ਬੇਗਾਨਿਆਂ ਦੇ ਹੱਥ 'ਚ ਫੜਾਉਣ ਵਾਲੀ ਗੱਲ ਹੈ। ਇਹ ਜਿਹੜਾ ਹੈਲਥ ਔਰ ਐਜੂਕੇਸ਼ਨ 'ਚ ਇਹ ਲਗਾਤਾਰ ਪੂਰੇ ਤਤਪਰ ਨੇ ਵੀ ਫੜਾ ਦਈਏ ਕੇਰਾਂ, ਤਾਂ ਇਹਦੇ ਬੁਰੇ ਨਤੀਜੇ ਜਿੱਥੇ ਦੇਖਣ ਨੂੰ ਮਿਲ ਰਹੇ ਨੇ, ਲੀਡਰਾਂ ਨੂੰ ਨਹੀਂ ਕੋਈ ਸਿਆਣ ਰਿਹਾ, ਉੱਥੇ ਆਮ ਇੱਕ ਨਾਗਰਿਕ ਦਾ ਕੀ ਹਾਲ ਹੁੰਦਾ ਹੋਊਗਾ। ਸਾਰੀ ਉਮਰ ਦੀ ਉਹਨਾਂ ਦੀ ਪੂੰਜੀ ਲੱਗ ਜਾਂਦੀ ਹੈ ਔਰ ਬੰਦਾ ਫਿਰ ਵੀ ਨਹੀਂ ਬਚਦਾ ਹੈਗਾ। ਸੋ ਇਹੋ ਜਿਹਾ ਹਾਲ ਸਾਡੀ ਹੈਲਥ ਸਿਸਟਮ ਦਾ ਹੋਇਆ ਪਿਆ ਗਾ ਔਰ ਸਿਹਤ ਵਿਭਾਗ ਦੇ ਵਿੱਚ ਕੋਈ ਭਰਤੀ ਨਹੀਂ ਹੈਗੀ। 270 ਪੋਸਟਾਂ ਮਲਟੀਪਰਪਜ਼ ਹੈਲਥ ਵਰਕਰ ਦੀਆਂ ਆਈਆਂ ਸੀਗੀਆਂ, ਉਹਦੇ ਵਿੱਚ ਜਿਵੇਂ ਕਿ ਮੁੱਖ ਮੰਤਰੀ ਕਹਿੰਦੇ ਨੇ ਕਿ ਉਮਰ ਹੱਦ 'ਚ ਛੋਟ ਦਿੱਤੀ ਜਾਊਗੀ, ਉਹ ਵੀ ਨਹੀਂ ਦਿੱਤੀ ਹੈਗੀ, ਹਾਲੇ ਤੱਕ ਕੁਛ ਨਹੀਂ ਹੈਗਾ ਔਰ ਭਰਤੀ ਵੀ ਹਾਲੇ ਤੱਕ ਕਿਸੇ ਕਿਨਾਰੇ ਨਹੀਂ ਹੈਗੀ। ਤਾਂ ਬਹੁਤ ਸਾਰੀਆਂ ਤਮਾਮ ਮੰਗਾਂ ਨੇ ਜਿਹਦੇ ਵਿੱਚ ਅਸੀਂ ਮਾਸਟਰ ਕਾਡਰ ਦੇ ਸਾਰੇ ਵਿਸ਼ਿਆਂ Punjabi, Hindi, English, Urdu, Sanskrit, math, science, physical education, music, ਇਹਨਾਂ ਸਾਰੇ ਵਿਸ਼ਿਆਂ ਦੀ ਲਗਭਗ ਘੱਟੋ ਘੱਟ ਜੇ ਆਪਾਂ ਇੱਕ ਸਾਲ ਦੇ ਵਿੱਚ ਭਰਤੀ ਕੈਲੰਡਰ ਦੇ ਮੁਤਾਬਕ ਲਾਈਏ 5000 ਪੋਸਟਾਂ, ਤਾਂ 15,000 ਪੋਸਟਾਂ ਦਾ ਕੱਢੋ, 15-20 ਹਜ਼ਾਰ ਪੋਸਟਾਂ ਤਾਂ ਬਣਦੀਆਂ ਨੇ। ਸੋ ਅਸੀਂ ਹੁਣ ਇਹ ਤਾਂ ਕਹਿ ਨਹੀਂ ਸਕਦੇ ਵੀ ਭਰਤੀ ਕੈਲੰਡਰ ਲਾਗੂ ਕਰ ਦਿਓ। ਅਸੀਂ ਤਾਂ ਇਹ ਕਹਿੰਦੇ ਹਾਂ ਵੀ ਜਿੰਨੀਆਂ ਖਾਲੀ ਅਸਾਮੀਆਂ ਨੇ ਮਾਸਟਰ ਕਾਡਰ ਦੀਆਂ, ਸਾਰੀਆਂ ਦੀਆਂ ਸਾਰੀਆਂ ਕੱਢੋ। ਮਾਸਟਰ ਕਾਡਰ ਦੀ ਮੰਗ ਹੈ, 55% ਦੀ ਮੰਗ ਹੈ, ਉਹ ਪੂਰੀ ਕੀਤੀ ਜਾਵੇ। ਉਮਰ ਹੱਦ ਦੀ ਮੰਗ ਹੈ, ਉਹ ਪੂਰੀ ਕੀਤੀ ਜਾਵੇ। ਔਰ ART AND CRAFT the 250 the paper, primary ਦੇ ਵਿੱਚ ਨਵੀਆਂ ਪੋਸਟਾਂ ਕ੍ਰੀਏਟ ਕਰਕੇ ਭਰਤੀ ਦੇਣਾ ਔਰ ਸੈਕੰਡਰੀ ਦੇ ਵਿੱਚ ਜਿਹੜੀਆਂ 1500-1600 ਪੋਸਟਾਂ ਸਪੈਸ਼ਲ ਟੀਚਰ ਨੂੰ ਕਨਵਰਟ ਕਰਕੇ ਦਿੱਤੀਆਂ ਨੇ ART AND CRAFT ਤੇ ਆਪਣਾ ਇਹ ਵੋਕੇਸ਼ਨਲ ਟੀਚਰਾਂ ਦੀਆਂ, ਇਹ ਬਿਲਕੁਲ ਇਹਨੂੰ ਮੁੱਢੋਂ ਰੱਦ ਕੀਤਾ ਜਾਵੇ। ਅਸੀਂ ਇਸ ਦੀ ਸਖਤ ਵਿਰੋਧਤਾ ਕਰਦੇ ਹਾਂ। ਇਹ ਪੋਸਟਾਂ ਆਉਣ ਵਾਲੇ ਸਮੇਂ ਦੇ ਵਿੱਚ ਆਰਟ ਐਂਡ ਕਰਾਫਟ ਟੀਚਰਾਂ ਨੂੰ ਦਿੱਤੀਆਂ ਜਾਣ। ਜਿਹੜਾ ਸਪੈਸ਼ਲ ਐਜੂਕੇਸ਼ਨ ਟੀਚਰ ਦਾ ਕੰਮ ਹੈ, ਇੱਕ ਨਵੀਂ ਪੋਸਟ ਹੈ, ਇਸ ਕਰਕੇ ਨਵੇਂ ਸਿਰੇ ਤੋਂ ਇਹਦੀਆਂ ਦੀ ਪੋਸਟਾਂ ਦੀ ਸਿਰਜਣਾ ਕੀਤੀ ਜਾਵੇ। ਇਹ ਕਿੱਥੋਂ ਤੁਸੀਂ ਫਾਰਮੂਲਾ ਲਿਆਂਦਾ ਕਿ ਇਹਨਾਂ ਦੀ ਭਰਤੀ, ਇਹਨਾਂ ਦੀਆਂ ਪੋਸਟਾਂ ਚੱਕ ਕੇ ਵਿਸ਼ੇ ਦੀਆਂ ਇਹਨੂੰ ਦੇ ਦਿਓ? ਪਿਛਲੇ 10 ਸਾਲਾਂ ਤੋਂ ਤੁਸੀਂ, 15 ਸਾਲਾਂ ਤੋਂ ਆਰਟ ਐਂਡ ਕਰਾਫਟ ਦੀ ਭਰਤੀ ਨਹੀਂ ਦੇ ਰਹੇ ਔਰ ਜਿਹੜੀਆਂ ਖਾਲੀ ਪੋਸਟਾਂ ਨੇ ਉਹ ਤੁਸੀਂ ਚੱਕ ਕੇ ਸਪੈਸ਼ਲ ਟ੍ਰੇਨਰਾਂ ਨੂੰ ਦੇਈ ਜਾਂਦੇ ਹੋ ਔਰ ਉੱਪਰੋਂ ਹਰ ਵਾਰ ਟੈਟ ਦਾ ਪੇਪਰ ਵੀ ਲੈ ਰਹੇ ਹੋਗੇ। ਫਿਰ ਟੈਟ ਦਾ ਪੇਪਰ ਪਾਸ ਕਰਕੇ ਕੀ ਉਹ ਪਾਕਿਸਤਾਨ ਜਾਣਗੇ, ਕਿੱਧਰ ਜਾਣਗੇ?
ਇੱਕ ਬੇਰੁਜ਼ਗਾਰ ਜੇ ART AND CRAFT the TET pass ਕਰ ਰਿਹਾ ਹੈਗਾ ਤੇ ਕਿੱਧਰ ਜਾਊਗਾ ਉਹ? ਉਹ ART AND CRAFT the post ਹੀ ਭਾਲਦਾ, ਹੋਰ ਕੀ ਉਹ ਆਰਮੀ 'ਚ ਜਾਊਗਾ? ਤੇ ਉਹਨਾਂ ਦਾ ਮੂਹਰੋਂ ਰੁਜ਼ਗਾਰ ਖਤਮ ਕਰਨਾ। ਸੋ ਇਹ ਪਹਿਲੀ ਵਾਰੀ ਹੋਇਆਗਾ ਕਿ ਇੱਕ ਕਲਾਕਾਰ ਮੁੱਖ ਮੰਤਰੀ ਕਲਾ ਦੇ ਵਿਸ਼ੇ ਨੂੰ ਸਮਾਪਤ ਕਰੀ ਜਾਂਦਾ ਗਾ। ਸੋ ਅਸੀਂ ਸਖਤ ਵਿਰੋਧਤਾ ਕਰਦੇ ਹਾਂ ਕਿ ਜਿਹੜੀਆਂ ART AND CRAFT ਦੀਆਂ ਪੋਸਟਾਂ ਨੇ, ਉਹ ART AND CRAFT ਦੀ ਹੀ ਭਰਤੀ ਉਹਨਾਂ ਦੇ ਦਿੱਤੀ ਜਾਵੇ, ਸਪੈਸ਼ਲ ਟ੍ਰੇਨਰਾਂ 'ਚ ਕਨਵਰਟ ਕਰਨ ਦਾ ਜਿਹੜਾ ਇਹ ਫੈਸਲਾ ਵਾਪਸ ਲਿਆ ਜਾਵੇ। ਸੋ ਸਾਥੀਓ, ਇਹਨਾਂ ਮੰਗਾਂ ਨੂੰ ਲੈ ਕੇ ਲੈਕਚਰਾਰ ਦੀ ਭਰਤੀ 343, ਉਹਨੂੰ ਮੁੜ ਤੋਂ ਉਸ ਭਰਤੀ ਨੂੰ ਰੀਐਡਵਰਟਾਈਜ਼ ਕੀਤਾ ਜਾਵੇ, ਸੋਸ਼ਲ ਸਟੱਡੀ ਨੂੰ ਕੰਸੀਡਰ ਕੀਤਾ ਜਾਵੇ, ਮਾਸਟਰ ਕਾਡਰ ਦੀਆਂ ਸਾਰੇ ਵਿਸ਼ਿਆਂ ਦੀ ਭਰਤੀ ਦਿੱਤੀ ਜਾਵੇ, 55% ਰੱਦ ਕੀਤੀ ਜਾਵੇ ਔਰ ਜਿਹੜੀ 8393 NTT ਟੀਚਰਾਂ ਦੀ ਜੋ ਭਰਤੀ ਸੀਗੀ, ਜੋ ਇਹਨਾਂ ਨੇ ਕੱਢ ਕੇ ਇਸ਼ਤਿਹਾਰ ਵਾਪਸ ਲਿਆ ਸੀਗਾ, ਉਹਨੂੰ ਤਾਂ ਲਗਭਗ ਲੱਗਦਾ ਵੀ 4-5 ਸਾਲ ਹੋ ਗਏ, ਉਹਦੀ ਹਜੇ ਤੱਕ ਕੋਈ ਸਾਰ ਨਹੀਂ ਲੈ ਰਹੇ ਤੇ ਉਹ ਭਰਤੀ ਜਿਹੜੀ ਹੈ ਉਹਦਾ ਇਸ਼ਤਿਹਾਰ ਛੇਤੀ ਤੋਂ ਛੇਤੀ ਦਿੱਤਾ ਜਾਵੇ। ਸੋ ਇਹਨਾਂ ਸਾਰੀਆਂ ਮੰਗਾਂ ਨੂੰ ਲੈ ਕੇ 2 ਨਵੰਬਰ ਨੂੰ ਸਾਥੀਓ ਆਪਾਂ ਸਾਰੇ ਦੇ ਸਾਰਿਆਂ ਨੇ ਤਰਨਤਾਰਨ ਵਿਖੇ ਜਾਣਾ, ਆਪਣਾ ਸੰਘਰਸ਼ ਲੜਨਾ ਗਾ, ਰੋਸ ਪ੍ਰਦਰਸ਼ਨ ਕਰਨਾ ਗਾ, ਕਿਉਂਕਿ ਇਹ ਸਰਕਾਰ ਵੋਟਾਂ ਵੇਲੇ ਹੋਰ ਸੀਗੀ ਤੇ ਵੋਟਾਂ ਤੋਂ ਬਾਅਦ 'ਚ ਕੁਛ ਹੋਰ ਹੋ ਗਈ। ਜੇ ਇਹ ਐਦਾਂ ਹੀ ਹੁਣ ਅੱਧੇ ਕਹਿੰਦੇ ਨੇ ਕਿ ਵੋਟਾਂ 'ਚ ਹੀ ਕਿਉਂ ਤੁਸੀਂ ਮਤਲਬ ਧਰਨਾ ਪ੍ਰਦਰਸ਼ਨ, ਕਿਉਂਕਿ ਇੰਨੀਆਂ ਮੀਟਿੰਗਾਂ ਅਸੀਂ ਕਰ ਲਈਆਂ, ਇੰਨੇ ਵਾਰੀ ਧਰਨਾ ਮੁੱਖ ਮੰਤਰੀ ਦੇ ਬਾਹਰ ਮੂਹਰੇ ਅਸੀਂ ਜਾ ਕੇ ਲਾ ਲਿਆ, ਇੱਕ ਮੀਟਿੰਗ ਦਾ ਲੈਟਰ ਦੇ ਦਿੰਦੇ ਨੇ ਔਰ ਮੀਟਿੰਗ ਕਰਦੇ ਨਹੀਂ ਹੈਗੇ। ਹੁਣ ਜਦੋਂ ਕਿ ਸਾਰੇ ਦੇ ਸਾਰੇ ਮੰਤਰੀ, ਸਾਰੇ ਦੇ ਸਾਰੇ ਵਿਧਾਇਕ, ਸਣੇ ਮੁੱਖ ਮੰਤਰੀ, ਸਣੇ ਕੇਜਰੀਵਾਲ, ਮਨੀਸ਼ ਸਿਸੋਦੀਆ ਜਦੋਂ ਉੱਥੇ ਤਰਨਤਾਰਨ ਹੋਣਗੇ ਤਾਂ ਉਦੋਂ ਤਾਂ 5 ਮਿੰਟ ਕੱਢ ਸਕਦੇ ਆ ਬੇਰੁਜ਼ਗਾਰਾਂ ਦੀ ਗੱਲ ਸੁਣਨ ਵਾਸਤੇ। ਤਾਂ ਬਿਲਕੁਲ ਬੇਰੁਜ਼ਗਾਰਾਂ ਦੀ ਗੱਲ ਹੁਣ ਸੁਣਨੀ ਪਊਗੀ। ਜੇਕਰ ਉਹਨਾਂ ਕੋਲੇ ਬੇਰੁਜ਼ਗਾਰਾਂ ਦੇ ਲਈ ਟਾਈਮ ਨਹੀਂ ਹੈ ਤਾਂ ਫਿਰ ਬੇਰੁਜ਼ਗਾਰ ਬਿਲਕੁਲ ਇਸ ਚੀਜ਼ ਨੂੰ ਬਰਦਾਸ਼ਤ ਨਹੀਂ ਕਰਨਗੇ। ਧਰਨਾ ਪ੍ਰਦਰਸ਼ਨ ਕਰਨਾ, ਮੁਰਦਾਬਾਦ ਕਰਨਾ, ਭੰਡੀ ਕਰਨਾ ਸਾਡਾ ਜਮਹੂਰੀਅਤ ਰਾਈਟ ਹੈ, ਅਸੀਂ ਉਸ ਦੀ ਵਰਤੋਂ ਬਿਲਕੁਲ ਕਰਾਂਗੇ। ਤਾਂ ਸਾਥੀਓ, ਜੇਕਰ ਨਵੀਂ ਭਰਤੀ ਚਾਹੁੰਦੇ ਹੋ, ਪੁਰਾਣੀਆਂ ਭਰਤੀਆਂ ਕੰਪਲੀਟ ਕਰਾਉਣਾ ਚਾਹੁੰਦੇ ਹੋ, ਸਾਰੇ ਦੇ ਸਾਰੇ ਸਾਥੀਆਂ ਨੂੰ ਅਪੀਲ ਹੈ ਕਿ 2 ਨਵੰਬਰ ਨੂੰ ਵੱਡੀ ਗਿਣਤੀ ਦੇ ਵਿੱਚ ਆਪਣੇ ਸਾਥੀਆਂ ਨਾਲ ਗੱਲਬਾਤ ਕਰਕੇ ਤਰਨਤਾਰਨ ਵਿਖੇ ਪਹੁੰਚੋ, ਫੇਰ ਹੀ ਜਿਹੜੇ ਆਪਣੇ ਮੰਗਾਂ ਮਸਲੇ ਹੱਲ ਹੋ ਸਕਦੇ ਨੇ। ਤੇ ਮੀਟਿੰਗਾਂ ਦੇ ਲੈਟਰ ਇਹਨਾਂ 'ਚ ਹੁਣ ਕੱਖ ਨਹੀਂ ਰਿਹਾ ਹੈਗਾ। ਇੱਕ ਇਹਨਾਂ ਨੇ ਬੜਾ ਨਵਾਂ ਵਧੀਆ ਤਰੀਕਾ ਭਾਲਿਆ ਗਾ, ਮੀਟਿੰਗ ਦੇ ਦਿਓ, ਮੀਟਿੰਗ ਨੂੰ ਅੱਗੇ ਪੋਸਟਪੋਨ ਕਰ ਦਿਓ। ਤੇ ਇਹਨਾਂ ਦੇ ਜਿਹੜੇ ਹੈ ਉਹ CID ਵਾਲੇ ਉਹ ਮੀਟਿੰਗਾਂ ਪਾ ਦਿੰਦੇ ਆ। ਆਪਾਂ ਉਹਨਾਂ ਨੂੰ ਵੀ ਕਹਿਣ ਜੋਗੇ ਰਹੇ ਨਹੀਂ ਕੁਛ ਵਿਚਾਰਿਆਂ ਨੂੰ, ਉਹਨਾਂ ਦੀ ਡਿਊਟੀ ਹੈ। ਲੇਕਿਨ ਸਰਕਾਰ ਦੇ ਵਿੱਚ ਕਿਤੇ ਨਾ ਕਿਤੇ ਖੋਟ ਹੈ। ਤੇ ਜੇ ਸਰਕਾਰ ਪਿਛਲੇ 3.5 ਸਾਲਾਂ ਤੋਂ ਬੇਰੁਜ਼ਗਾਰਾਂ ਦਾ ਨੁਕਸਾਨ ਕਰ ਰਹੀ ਹੈ, ਤਾਂ ਭੱਜਦਿਆਂ ਨੂੰ ਬਾਣ ਇੱਕੋ ਜਿਹੇ ਹੁੰਦੇ ਨੇ। ਜੇ ਆਹੀ ਰਵੱਈਆ ਰਿਹਾ ਤਾਂ ਬਿਲਕੁਲ ਤਰਨਤਾਰਨ ਬਿਲਕੁਲ ਪੂਰੀ ਤਰ੍ਹਾਂ ਭੰਡੀ ਕੀਤੀ ਜਾਊਗੀ, ਤੇ ਇਹ ਭੰਡੀ ਓਨਾ ਚਿਰ ਜਾਰੀ ਰਹੂਗੀ ਜਿੰਨਾ ਚਿਰ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ। 2027 ਵਾਸਤੇ ਫਿਰ ਸਰਕਾਰ ਵੀ ਤਿਆਰ ਰਹੇ। ਤਾਂ ਇਹ ਇੰਨੀਆਂ ਕੁ ਗੱਲਾਂ ਨਾ ਸਾਥੀਓ, ਤੁਹਾਨੂੰ ਅਪੀਲ ਹੈ, ਕਿਤੇ ਇਹ ਨਾ ਸੋਚੋ ਆ ਹੁਣ ਤੁਹਾਡੇ ਸਾਹਮਣੇ ਬਿਆਨ ਵੀ ਆਉਣ ਲੱਗ ਜਾਣਗੇ ਜੀ, ਪ੍ਰਮੋਸ਼ਨਾਂ ਹੋ ਜਾਣ ਜੀ, ਅਸੀਂ ਪ੍ਰਮੋਸ਼ਨਾਂ ਤੋਂ ਬਾਅਦ ਭਰਤੀ ਦੇ ਦਿਆਂਗੇ। ਤਾਂ ਸਾਥੀਓ, ਪ੍ਰਮੋਸ਼ਨ ਦਾ ਕੋਟਾ ਇੱਕ ਅਲੱਗ ਕੋਟਾ ਹੈ, ਡਾਇਰੈਕਟ ਭਰਤੀ ਦਾ ਕੋਟਾ ਅਲੱਗ ਕੋਟਾ ਹੈ। ਔਰ ਹੁਣ ਕੀ ਹੋ ਰਿਹਾ ਹੈਗਾ ਕਿ ਸਕੂਲਾਂ ਤੋਂ ਸਿੱਖਿਆ ਵਿਭਾਗ ਸਰਕਾਰ ਸੂਚਨਾ ਲਈ ਜਾਂਦੀ ਹੈ ਵੀ ਕਿੰਨੀਆਂ ਪੋਸਟਾਂ ਖਾਲੀ ਨੇ। ਤੁਸੀਂ ਟੀਚਰਾਂ ਨੂੰ ਤਨਖਾਹ ਨਹੀਂ ਦਿੰਦੇ, ਤਨਖਾਹ ਹੀ ਫੜਾਈ ਜਾਂਦੇ ਹੋ। ਤੁਹਾਨੂੰ ਨਹੀਂ ਪਤਾ ਵੀ ਕਿੰਨੀ ਗਿਣਤੀ ਹੈ ਸਕੂਲਾਂ 'ਚ, ਕਿਹੜੇ ਵਿਸ਼ੇ ਦੇ ਟੀਚਰ ਕਿੰਨੇ ਨੇ, ਕਿਹੜੇ ਵਿਸ਼ੇ ਦੇ ਕਿੰਨੇ ਨੇ। ਸੋ ਇਹ ਇੱਕ ਮੂਰਖ ਬਣਾਉਣ ਵਾਲੀ ਗੱਲ ਹੈ ਬੇਰੁਜ਼ਗਾਰਾਂ ਨੂੰ ਕਿ ਉਹ ਟਿਕੇ ਰਹਿਣ ਤੇ ਐਂ ਹੀ ਅਸੀਂ 2027 ਤੱਕ ਲੈ ਜਾਈਏ। ਇਹਨਾਂ ਨੂੰ ਵੀ ਪਤਾ ਹੈ ਕਿ ਜੇ 27 ਦੇ ਨੇੜੇ 'ਚ ਜਾ ਕੇ ਪੋਸਟਾਂ ਕੱਢਾਂਗੇ ਤਾਂ ਲੋਕ ਸ਼ਾਇਦ ਸਾਨੂੰ ਵੋਟਾਂ ਪਾ ਦੇਣ। ਪਰ ਅਸੀਂ ਇਹ ਗੱਲ ਦੱਸ ਦੇਣਾ ਚਾਹੁੰਦੇ ਹਾਂ ਕਿ ਜਿੰਨਾ ਲੋਕਾਂ ਨੂੰ ਮੂਰਖ ਬਣਾਉਣ ਦੀ ਕੋਸ਼ਿਸ਼ ਕਰੋਗੇ, ਉਨੀ ਮੂੰਹ ਦੀ ਖਾਓਗੇ, ਔਰ ਫਿਰ ਤੁਹਾਨੂੰ ਕਿਸੇ ਨੇ ਮੂੰਹ ਨਹੀਂ ਲਾਉਣਾ ਹੈਗਾ। ਹੁਣ ਮਾਨ ਸਾਹਿਬ, ਤੁਹਾਡੇ ਕੋਲ ਟਾਈਮ ਹੈਗਾ, ਜਿਹੜੇ ਤੁਸੀਂ ਵਾਅਦੇ ਕੀਤੇ ਸੀਗੇ ਮੁੱਖ ਮੰਤਰੀ ਬਣਨ ਤੋਂ ਪਹਿਲਾਂ, ਕਿਰਪਾ ਕਰਕੇ ਉਹਨਾਂ ਨੂੰ ਪੂਰਾ ਕਰੋ। ਔਰ ਜੇ ਨਹੀਂ ਕਰੋਗੇ ਤਾਂ ਸਾਡੇ ਕੋਲ ਇੱਕੋ ਇੱਕ ਰਾਹ ਹੈ, ਉਹ ਸੰਘਰਸ਼ ਦਾ ਰਾਹ ਹੈਗਾ। ਤਾਂ ਸਾਥੀਓ, ਇੰਨੀਆਂ ਕੁ ਗੱਲਾਂ ਕਹਿੰਦਾ ਹੋਇਆ ਮੈਂ ਤੁਹਾਡੇ ਸਭ ਨੂੰ ਅਪੀਲ ਕਰਦਾ ਕਿ ਤੁਹਾਡਾ ਆਪਣਾ ਪ੍ਰੋਗਰਾਮ ਹੈ, ਜੇ ਭਰਤੀ ਚਾਹੁੰਦੇ ਹੋ, ਰੁਜ਼ਗਾਰ ਚਾਹੁੰਦੇ ਹੋ, ਤਾਂ 2 ਨਵੰਬਰ ਨੂੰ ਸ਼੍ਰੀ ਤਰਨਤਾਰਨ ਸਾਹਿਬ ਵਿਖੇ ਪਹੁੰਚੋ। ਇੰਨੇ ਸਾਰੇ ਸ਼ਬਦਾਂ ਨਾਲ ਮੈਂ ਆਪ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਮੈਂ ਹਰਜਿੰਦਰ ਸਿੰਘ ਝੁਨੀਰ, ਸੂਬਾ ਪ੍ਰਧਾਨ Art and Craft TET pass ਬੇਰੁਜ਼ਗਾਰ ਅਧਿਆਪਕ ਯੂਨੀਅਨ ਪੰਜਾਬ, ਸੂਬਾ ਕਨਵੀਨਰ Berujgar Sanjha Morcha Punjab. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।